ਸਾਰਾ ਸਾਲ ਸਬਜ਼ੀ ਮੁੱਲ ਲੈਣ ਦੀ ਜ਼ਰੂਰਤ ਨਹੀਂ ਜੀ, ਜੇ ਤੁਸੀਂ ਗਰਮੀਆਂ ਦੀ ਸਬਜ਼ੀ ਵਾਲੀ ਇਹ ਕਿੱਟ ਹੈ ਜਿਹੜੀ ਤੁਸੀਂ ਖਰੀਦ ਲਈ। ਦੇਖੋ, ਇਸ ਕਿੱਟ ਦੇ ਵਿੱਚ ਅਸੀਂ 22 ਤਰ੍ਹਾਂ ਦੇ ਸਬਜ਼ੀਆਂ ਦੇ ਬੀਜ ਪਾਏ ਨੇ ਅਲੱਗ-ਅਲੱਗ, ਤੇ ਸਾਰੇ ਟੌਪ ਕੁਆਲਿਟੀ ਦੇ ਬੀਜ ਨੇ। ਇਹ ਨਹੀਂ ਵੀ ਕੋਈ 200-400 ਰੁਪਏ ਕਿਲੋ ਵਾਲਾ ਬੀਜ ਹੈ। ਸਾਡੇ ਕੋਲ ਇੱਥੇ 70-70 ਹਜ਼ਾਰ ਰੁਪਏ ਕਿਲੋ ਵਾਲੇ ਬੀਜ ਵੀ ਅਸੀਂ ਇਹਦੇ ਵਿੱਚ ਭਰੇ ਨੇ। ਤੁਸੀਂ ਇੱਥੋਂ ਸ਼ੁਰੂ ਕਰੋ ਜੀ, A to Z ਬੀਜ ਮਿਲਣਗੇ ਇੱਥੋਂ ਤੁਸੀਂ। ਚੁਕੰਦਰ ਆ ਗਿਆ ਜੀ, ਜ਼ੁਕੀਨੀ ਆ ਗਈ, ਹਰੀ ਮਿਰਚ, ਟਿੰਡਾ, ਤਰ, ਕਰੇਲੀ, ਮੂਲੀ। ਇਸ ਤੋਂ ਬਾਅਦ ਫਿਰ ਧਨੀਆ ਆ ਗਿਆ ਜੀ, ਆਹ ਹਲਵਾ ਆ ਗਿਆ। ਇਹ ਕੱਦੂ ਦੀ ਇੱਕ ਸਪੈਸ਼ਲ ਵੈਰਾਈਟੀ ਆਉਂਦੀ ਹੈ ਜੀ ਤਾਈਵਾਨ ਦੀ, ਉਹ ਵੀ ਹੈਗੀ ਹੈ ਜੀ। ਖੀਰਾ ਆ ਗਿਆ, ਖਰਬੂਜਾ, ਬੈਂਗਣ, ਦਵਾਣਾ, ਭਿੰਡੀ, ਲੋਬੀਆ, ਆਪਣਾ ਦੇਸੀ ਕੱਦੂ ਆ ਗਿਆ ਜੀ। ਫਿਰ ਫਾਰਮੀ ਕੱਦੂ, ਜਿਹਨੂੰ ਚੱਪਣ ਟਿੰਡਾ ਵੀ ਕਹਿ ਦਿੰਦੇ ਆ, ਲੌਕੀ ਆ ਗਈ, ਸ਼ਿਮਲਾ ਮਿਰਚ ਵੀ ਇਹ 'ਚ ਪਾਈ ਆ ਜੀ। ਤੇ ਇਹਦੇ ਨਾਲ ਇਸ ਤੋਂ ਬਾਅਦ ਘੀਆ, ਤੋਰੀ, ਕਰੇਲਾ, ਮਤਲਬ ਸਾਰੇ ਦੇ ਸਾਰੇ ਬੀਜ ਦਾ ਸੈਟਅਪ ਹੈ ਜਿਹੜਾ ਉਹ ਅਸੀਂ ਇਹ 'ਚ ਫਿਲ ਕੀਤਾ ਹੋਇਆ। 22 ਆਈਟਮਾਂ ਟੋਟਲ ਬਣਦੀਆਂ ਨੇ। ਸਮੇਂ ਦੇ ਹਿਸਾਬ ਨਾਲ ਇਹ 'ਚ ਵੈਰਾਈਟੀਆਂ ਅਸੀਂ ਵਧਾਵਾਂਗੇ, ਘਟਾਵਾਂਗੇ। ਤੇ 450 ਰੁਪਏ ਦਾ ਰੇਟ ਰੱਖਿਆ ਜੀ, ਫ੍ਰੀ ਡਿਲੀਵਰੀ ਹੈ ਆਲ ਓਵਰ ਇੰਡੀਆ, ਤੁਸੀਂ ਜਿੱਥੇ ਮਰਜ਼ੀ ਮੰਗਾਓ। 450 ਰੁਪਏ ਦੇ ਵਿੱਚ ਇਹ ਕਿੱਟ ਹੈ ਜਿਹੜੀ ਅਸੀਂ ਤੁਹਾਡੇ ਘਰ ਤੱਕ ਭੇਜਾਂਗੇ। ਕਿਸੇ ਨੂੰ ਵੀ ਇਸ ਕਿੱਟ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਸਾਡੇ ਫਾਰਮ ਵਾਲੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਆਪਣਾ WhatsApp ਤੇ ਮੈਸੇਜ ਛੱਡ ਸਕਦੇ ਹੋ ਜੀ, ਤੇ ਉਹਦੀ ਸਾਰੀ ਡਿਟੇਲ ਹੈ ਤੁਹਾਨੂੰ ਸੈਂਡ ਕਰਤੀ ਜਾਊਗੀ। 450 ਰੁਪਏ ਇਸ ਕਿੱਟ ਦਾ ਰੇਟ ਹੈ। ਕੋਈ ਵੀ ਮੰਗਾਉਣਾ ਚਾਹੇ ਤਾਂ ਇਹ ਕਿੱਟ ਸਾਡੇ ਕੋਲ ਮੰਗਵਾ ਸਕਦਾ ਹੈ।